ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਦੁਸਾਂਝ ਖੁਰਦ ਦੀ ਪੰਚਾਇਤੀ ਜ਼ਮੀਨ ਤੇ ਬਣੇ ਆਟੋਮੇਟਿਡ ਟੈਸਟ ਡਰਾਈਵਿੰਗ ਸੈਂਟਰ ਦਾ ਕਿਰਾਇਆ ਨਾ ਮਿਲਣ ਕਾਰਨ ਪੰਚਾਇਤ ਮੈਂਬਰਾਂ ਵੱਲੋਂ ਜਿੰਦਾ ਲਾ ਦਿੱਤਾ ਗਿਆ ਹੈ। ਇਸ ਕਾਰਨ ਟਰੈਕ ਦੇ ਸਟਾਫ ਤੇ ਡਰਾਈਵਿੰਗ ਲਾਇਸੈਂਸ ਦਾ ਕੰਮ ਕਰਵਾਉਣ ਆਏ ਲੋਕਾਂ ਨੂੰ ਕਰੀਬ ਡੇਢ ਘੰਟਾ ਧੁੱਪੇ ਟਰੈਕ ਦੇ ਬਾਹਰ ਹੀ ਖੜੇ ਹੋਣਾ ਪਿਆ। ਸੈਂਟਰ ਨੂੰ ਜਿੰਦਰਾ ਲਾਏ ਜਾਣ ਦਾ ਪਤਾ ਲੱਗਣ ਤੇ ਨਾਇਬ ਤਹਿਸੀਲਦਾਰ ਨੂਰਮਹਿਲ ਅਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਆ ਕੇ ਪੰਚਾਇਤ ਨੂੰ 15 ਦਿਨਾਂ ਅੰਦਰ ਕਿਰਾਇਆ ਦੇਣ ਦਾ ਭਰੋਸਾ ਦੇ ਕੇ ਟਰੈਕ ਦਾ ਜਿੰਦਰਾ ਖੁਲਵਾ ਕੇ ਆਮ ਦਿਨਾਂ ਵਾਂਗੂ ਕੰਮ ਨੂੰ ਸ਼ੁਰੂ ਕਰਵਾਇਆ।
ਬ੍ਰਦਰ, ਜਿਹੜਾ ਦੁਸਾਂਝ ਖੁਰਦ ਵਿੱਚ ਇੱਕ ਟਰੈਕ ਬਣਿਆ ਹੋਇਆ ਲਾਇਸੈਂਸ ਵਾਲਾ, ਅੱਜ ਪਤਾ ਲੱਗਾ ਕਿ ਪੰਚਾਇਤ ਦੇ ਜਿਹੜੇ ਮੈਂਬਰ ਹੈਗੇ ਆ, ਉਹਨਾਂ ਨੇ ਉਹਨਾਂ ਨੂੰ ਤਾਲਾ ਲਾ ਦਿੱਤਾ ਹੈਗਾ, ਲੋਕ ਖੱਜਲ ਖਵਾਰ ਹੋ ਰਹੇ। ਕੀ ਸਾਰਾ ਮਾਮਲਾ ਹੈਗਾ, ਕਿਉਂ ਤੁਸੀਂ ਤਾਲਾ ਲਗਾਇਆ ਭਾਜੀ?
ਸਰ, ਇਹ ਤਾਲਾ ਤਾਂ ਲਗਾਇਆ ਗਿਆ ਜੀ, ਇਹ ਸਾਡੇ ਪਿੰਡ ਦੀ ਜ਼ਮੀਨ 'ਚ ਆਉਂਦਾ ਆ।
ਜੀ।
ਇਹ ਸਾਡੇ ਪਿੰਡ ਦੀ ਜ਼ਮੀਨ ਹੈ ਜੀ।
ਜੀ।
ਇਹ ਆਪਾਂ ਜੀ ਇਹਨਾਂ ਨੂੰ ਲਾਇਸੈਂਸ ਡਰਾਈਵ ਜਿਹੜਾ ਹੈਗਾ ਬਣਿਆ ਸਕੂਲ, ਇਹਨਾਂ ਨੂੰ ਹਾਲੇ ਤੇ ਦਿੱਤੀ ਹੋਈ ਆ।
ਜੀ।
ਜਿਹਦਾ ਕਿ ਸਾਰਾ ਮਤਲਬ ਆਪਾਂ ਨੂੰ ਸਾਲ ਬਾਅਦ ਰੈਂਟ ਆਉਂਦਾ ਆ।
ਜੀ।
ਤੇ ਉਹ ਸਾਰਾ ਤਕਰੀਬਨ 3.5, 4 ਸਾਲ ਤੋਂ ਸਾਨੂੰ ਰੈਂਟ ਨਹੀਂ ਆਇਆ ਹੈਗਾ।
ਓਕੇ।
ਤੇ ਪੰਚਾਇਤ ਵੱਲੋਂ ਇਹਨਾਂ ਨੂੰ ਅੱਜ ਤੋਂ 9 ਮਹੀਨੇ ਪਹਿਲਾਂ ਨੋਟਿਸ ਵੀ ਜਾਰੀ ਕੀਤੇ ਗਏ ਆ।
ਜੀ।
9 ਮਹੀਨੇ ਨੋਟਿਸ ਪਹਿਲਾਂ ਭੇਜਿਆ ਸੀਗਾ, ਪੂਰੀ ਪੰਚਾਇਤ, BDO ਸਾਹਿਬ, ਸੈਕਟਰੀ ਸਾਹਿਬ ਦਾ ਜਿੱਦਾਂ ਮਤਾ ਪਾ ਕੇ।
ਜੀ।
ਇਹਨਾਂ ਨੂੰ ਸਰ ਪਹਿਲਾਂ ਆਪਾਂ ਨੋਟਿਸ ਭੇਜਿਆ ਆ 9 ਮਹੀਨੇ ਪਹਿਲਾਂ।
ਜੀ।
ਫਿਰ ਸਰ 6 ਮਹੀਨੇ ਪਹਿਲਾਂ ਦੁਬਾਰਾ ਭੇਜਿਆ ਗਿਆ। ਅੱਜ 3 ਮਹੀਨੇ ਪਹਿਲਾਂ ਸਰ ਫੇਰ ਨੋਟਿਸ ਭੇਜਿਆ ਗਿਆ ਹੈ।
ਜੀ।
ਤੇ ਸਰ ਉਹਦਾ ਕੋਈ ਸਾਨੂੰ ਰਿਪਲਾਈ ਨਹੀਂ ਆਇਆ ਹੈਗਾ।
ਓਕੇ।
ਜਿੱਦਾਂ ਕਿ ਸਰ ਇਹ ਆਪਾਂ ਪਿੰਡ ਦੀ ਵਿਕਾਸ ਲਈ ਜ਼ਮੀਨ ਹਾਲੇ ਤੇ ਦਿੱਤੀ ਆ।
ਜੀ।
ਇਹ ਆਪਾਂ ਠੇਕੇ ਤੇ ਦਿੱਤੀ ਆ ਤਾਂ ਕਿ ਸਾਨੂੰ ਇੱਥੋਂ ਪਿੰਡ ਨੂੰ ਰੈਂਟ ਆਊਗਾ ਤਾਂ ਆਪਾਂ ਜੋ ਪਿੰਡ ਦੀ ਡਿਵੈਲਪਮੈਂਟ ਆ ਜਾਂ ਪਿੰਡ ਦੇ ਵਿਕਾਸ ਤੇ ਅਸੀਂ ਪੈਸੇ ਲਾਵਾਂਗੇ।
ਜੀ। ਜੀ।
ਤੇ ਸਰ 3.5 ਸਾਲ ਤੋਂ ਸਾਨੂੰ ਇਹਦਾ ਇੱਕ ਵੀ ਪੈਸਾ ਨਹੀਂ ਆਇਆ ਹੈਗਾ ਤੇ ਜਿਹਦੇ ਕਰਕੇ ਸਾਡੇ ਪਿੰਡ ਦਾ ਡਿਵੈਲਪਮੈਂਟ ਜਾਂ ਸਾਡੇ ਪਿੰਡ ਦਾ ਵਿਕਾਸ ਰੁਕਿਆ ਹੋਇਆ ਹੈ ਜੀ।
ਜੀ। ਕਿੰਨਾ ਮੰਥਲੀ ਰੈਂਟ ਕਿੰਨਾ ਸੀ ਭਾਜੀ ਦਾ?
ਮੰਥਲੀ ਰੈਂਟ ਸਰ ਇਹਦਾ ਹੈਗਾ ਜੀ ਤਕਰੀਬਨ 2 ਲੱਖ ਦੇ ਤਕਰੀਬ ਹੈਗਾ ਆ ਜੀ।
2 ਲੱਖ ਦੇ ਕਰੀਬ ਹੈਗਾ?
ਹਾਂਜੀ, ਹਾਂਜੀ ਜੀ।
ਨਹੀਂ, ਮੰਥਲੀ ਰੈਂਟ 2 ਲੱਖ ਦੇ ਕਰੀਬ ਹੈ?
ਸਾਲ ਦਾ ਸਰ, ਸਾਲ ਦਾ ਜੀ।
ਸਾਲ ਦਾ 2 ਲੱਖ ਰੁਪਈਆ?
ਸਾਲ ਦਾ ਪੂਰਾ ਜੀ, ਹਾਲਾ।
ਯਾਨੀ ਕਿ 6 ਲੱਖ ਰੁਪਏ ਦੇ ਕਰੀਬ ਤੁਹਾਡਾ ਹੈਗਾ ਨਾ?
6 ਤੋਂ ਸਰ ਪਲੱਸ ਹੀ ਹੋਣਾ, ਆਪਾਂ ਮੋਟਾ ਮੋਟਾ ਲਾ ਕੇ ਰੱਖ ਲੈਂਦੇ 6 ਲੱਖ ਰੁਪਈਆ ਜਿਹੜਾ ਹੈਗਾ ਸਾਡਾ ਇਹਨਾਂ ਵੱਲ ਜਿਹੜਾ ਪੈਂਡਿੰਗ ਪਿਆ ਹੋਇਆ ਆ।
ਓਕੇ।
ਹਾਂਜੀ।
ਠੀਕ ਆ ਭਾਜੀ, ਜਿਹੜਾ ਤੁਸੀਂ ਤਾਲਾ ਲਗਾਇਆ, ਇਹ ਪੂਰੀ ਪੰਚਾਇਤ ਦੀ ਸਹਿਮਤੀ ਨਾਲ ਲਾਇਆ ਜਾਂ ਤੁਸੀਂ?
ਪੂਰੀ ਪੰਚਾਇਤ ਦੀ ਸਹਿਮਤੀ ਨਾਲ ਲਾਇਆ ਆ, ਪੂਰੀ ਪੰਚਾਇਤ ਦੇ BDO ਸਾਹਿਬ ਦੇ, ਸੈਕਟਰੀ ਸਾਹਿਬ ਦੇ ਧਿਆਨ 'ਚ ਲਗਾ ਕੇ ਅਸੀਂ ਤਾਲਾ ਰਾਤੀ ਲਗਾ ਕੇ ਗਏ ਆ।
ਜੀ।
ਤੇ ਜਿਹੜਾ 2 ਘੰਟੇ ਪਹਿਲਾਂ ਆ ਕੇ ਸਟਾਫ ਨੂੰ ਵੀ ਦੱਸ ਕੇ ਗਏ ਆ ਕਿ ਅਸੀਂ ਅੱਜ ਇੱਥੇ ਤਾਲਾ ਲਗਾ ਕੇ ਜਾਣਾ ਆ।
ਜੀ।
ਜਦ ਕਿ ਸਾਡੀ SDM ਸਾਹਿਬ ਨਾਲ ਇਹਨਾਂ ਨੇ ਗੱਲ ਵੀ ਕਰਾਈ ਸੀ ਫਿਲੌਰ।
ਜੀ।
ਤੇ ਉਹਨਾਂ ਨਾਲ ਮੇਰੀ ਖੁਦ ਗੱਲ ਹੋਈ ਸੀ ਫੋਨ ਤੇ।
ਜੀ।
ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਕਲਾਰਕ ਨਾਲ ਗੱਲ ਕਰੋ, ਸਾਡਾ ਕੋਈ ਮਤਲਬ ਨਹੀਂ, ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਸਾਡੇ ਪਿੰਡ ਦੀ ਜ਼ਮੀਨ ਆ।
ਜੀ।
ਅਸੀਂ ਤਾਲਾ ਲਗਾ ਦਿੱਤਾ ਆ ਜੀ। ਤੇ ਸਾਨੂੰ ਜਾਂ ਤਾਂ ਲਿਖਤੀ ਰੂਪ ਵਿੱਚ ਦੇ ਦੇਣ ਕਿ 10 ਦਿਨ ਤੱਕ ਜਾਂ 15 ਦਿਨ ਤੱਕ ਅਸੀਂ ਜੋ ਵੀ ਤੁਹਾਡਾ ਪੈਂਡਿੰਗ ਬੈਲੈਂਸ ਪਿਆ ਆ, ਅਸੀਂ ਉਹ ਪੇ ਕਰ ਦਾਂਗੇ ਤਾਂ ਅਸੀਂ ਇੱਥੋਂ ਤਾਲਾ ਖੋਲ ਲਾਂਗੇ।
ਜੀ। ਠੀਕ ਆ।
ਠੀਕ ਹੈ ਜੀ।
ਜਿੱਦਾਂ ਅੱਜ ਲੋਕਾਂ ਨੇ ਜਿਨ੍ਹਾਂ ਦੀਆਂ ਡੇਟਾਂ ਚੱਕੀਆਂ ਹੋਈਆਂ, ਜਿਨ੍ਹਾਂ ਨੇ ਟਰਾਈ ਦੇਣੀ ਹੈ ਇੱਥੇ ਆਣ ਕੇ ਲਾਇਸੈਂਸ ਦੀ, ਉਹ
ਸਰ ਇਹਦਾ ਜਵਾਬ ਸਰ ਪ੍ਰਸ਼ਾਸਨ ਦਊਗਾ, ਜਿਹੜਾ ਇੱਥੇ ਸਟਾਫ ਹੈਗਾ ਇਸ ਟਾਈਮ ਮੌਜੂਦਾ, ਜਿਹੜੇ ਹੈਗੇ ਆ ਕਲਾਰਕ ਹੈਗੇ ਜਾਂ ਮੈਂ ਆਪਣੇ ਜਿਹੜੇ ਵੀ ਹੈਗੇ ਇੱਥੇ ਮੁਲਾਜ਼ਮ ਜਿਹੜੇ ਹੈਗੇ ਅਫਸਰ ਹੈਗੇ ਆ, ਉਹ ਸਰ ਇਸ ਗੱਲ ਦਾ ਜਵਾਬ ਦੇਣ, ਜਿਨ੍ਹਾਂ ਨੇ ਅਪਾਇੰਟਮੈਂਟਾਂ ਚੱਕੀਆਂ ਜਾਂ ਜਿਨ੍ਹਾਂ ਦੀਆਂ ਟਰਾਈਆਂ ਹੈਗੀਆਂ ਆ, ਉਹਦਾ ਜਵਾਬ ਦੇਣ।
ਜੀ। ਜੀ।
ਸਰ ਇਸ ਟਾਈਮ ਜਿਹੜਾ ਇੱਥੇ ਮੌਜੂਦਾ ਸਟਾਫ ਆ ਜਾਂ ਪ੍ਰਸ਼ਾਸਨ ਆ, ਉਹ ਆ ਸਰ, ਸਾਡੀ ਪੰਚਾਇਤ ਨਹੀਂ ਹੈਗੀ ਜੀ।
ਠੀਕ ਆ, ਅਦਰਵਾਈਜ਼ ਤੁਹਾਨੂੰ ਕੋਈ ਆਸ਼ਵਾਸਨ ਵਧੀਆ ਨਹੀਂ ਮਿਲਦਾ ਪ੍ਰਸ਼ਾਸਨ ਵੱਲੋਂ ਤਾਂ ਫਿਰ ਤੁਹਾਡਾ ਅਗਲਾ ਸਟੈਪ ਕੀ ਹੈ ਭਾਜੀ?
ਹਾਂਜੀ ਸਾਡਾ ਸਰ ਅਗਲਾ ਸਟੈਪ ਇਹੀ ਹੈ ਸਰ, ਜੋ ਇਹਨਾਂ ਨਾਲ ਸਾਡਾ ਸਾਲ ਬਾਅਦ ਐਗਰੀਮੈਂਟ ਹੁੰਦਾ ਆ ਉਹ ਅਸੀਂ ਕੈਂਸਲ ਕਰਾਂਗੇ, ਤਾਂ ਇੱਥੇ ਪਰਮਾਨੈਂਟ ਹੀ ਹੁਣ ਤਾਂ ਅਸੀਂ ਟੈਂਪਰੇਰੀ ਲਗਾਇਆ ਹੋਇਆ, ਸਾਨੂੰ ਲਿਖਤੀ ਰੂਪ 'ਚ ਦੇ ਦੇਣ।
ਜੀ। ਜੀ।
ਜੇ ਨਹੀਂ ਸਰ ਇਹ ਲਿਖਤੀ ਰੂਪ 'ਚ ਦਿੰਦੇ ਜਾਂ ਸਾਡੇ ਨਾਲ ਇੱਦਾਂ ਹੀ ਕਰਨਗੇ ਇਹ, ਫਿਰ ਸਰ ਅਸੀਂ ਪਰਮਾਨੈਂਟ ਇੱਥੇ ਜਿੰਦਾ ਲਗਾਵਾਂਗੇ ਜੀ।
ਜੀ। ਠੀਕ ਆ।
ਹਾਂਜੀ ਜੀ।
ਕੀ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਵਿਕਾਸ ਮਾਲ,
ਕੀ ਮੈਂਬਰ Panchayat?
ਮੈਂਬਰ ਪੰਚਾਇਤ ਜੀ।
ਓਕੇ, ਠੀਕ ਹੈ।
ਇਸ ਮੌਕੇ ਗੱਲਬਾਤ ਕਰਦਿਆਂ ਦੁਸਾਂਝ ਕੇਂਦਰ ਦੀ ਸਰਪੰਚ ਬੀਬੀ ਹੰਸੋ, ਚਰਨਜੀਤ ਸਿੰਘ ਪੰਚ, ਕਰਮਜੀਤ ਕੌਰ ਪੰਚ ਤੇ ਹੋਰ ਪੰਚਾਇਤ ਮੈਂਬਰਾਂ ਨੇ ਕਿਹਾ ਕਿ ਇਹ ਜ਼ਮੀਨ ਪੰਚਾਇਤ ਦੀ ਹੈ, ਜਿਸ ਉੱਪਰ ਡਰਾਈਵਿੰਗ ਟੈਸਟ ਸੈਂਟਰ ਬਣਾਇਆ ਗਿਆ ਹੈ। ਸੰਬੰਧਿਤ ਵਿਭਾਗ ਵੱਲੋਂ ਪਿਛਲੇ ਕਰੀਬ 3-4 ਸਾਲ ਤੋਂ ਪੰਚਾਇਤ ਨੂੰ ਕਿਰਾਇਆ ਨਹੀਂ ਦਿੱਤਾ ਗਿਆ, ਜਿਸ ਦੀ ਰਕਮ ਕਰੀਬ 6 ਲੱਖ ਰੁਪਏ ਬਣਦੀ ਹੈ। ਇਸ ਨਾਲ ਉਹਨਾਂ ਨੇ ਆਪਣੇ ਪਿੰਡ ਦਾ ਵਿਕਾਸ ਕਰਵਾਉਣਾ ਹੈ। ਵਾਰ-ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸੰਬੰਧਿਤ ਮਹਿਕਮੇ ਨੂੰ ਵੀ ਜਾ ਕੇ ਮਿਲੇ, ਪਰ ਕੋਈ ਵੀ ਸੁਣਵਾਈ ਨਹੀਂ ਹੋਈ ਹੈ।
ਆਪਣਾ ਪਹਿਲਾਂ ਗੁੱਡ ਨੇਮ ਦੱਸ ਦਿਓ ਜੀ, ਫਿਰ ਦੱਸਿਓ ਕੀ ਇਸ਼ੂ ਸੀਗਾ, ਤੁਸੀਂ ਪਹੁੰਚ ਹੱਲ ਹੋਇਆ ਜੀ।
ਮੈਂ ਪਵਨਦੀਪ ਸਿੰਘ, ਨਾਇਬ ਤਹਿਸੀਲਦਾਰ ਨੂਰ ਮਹਿਲ, ਤੇ ਮੇਰੇ ਕੋਲ ਇੰਚਾਰਜ ਆ, ਛੁੱਟੀ ਤੇ ਨੇ ਆਪਣੇ ਗੁਰਾਇਆ ਵਾਲੇ ਤੇ ਫਿਲੌਰ ਵਾਲੇ ਤਹਿਸੀਲਦਾਰ ਸਾਹਿਬ। ਇਹਦੇ ਵਿੱਚ ਜੋ ਮੈਨੂੰ ਸਵੇਰੇ ਨੋਟਿਸ ਆਇਆ ਵੀ ਇਸ ਤਰ੍ਹਾਂ ਕਰਕੇ ਪੰਚਾਇਤ ਦੀ ਪ੍ਰਾਪਰਟੀ ਕੋਈ ਲੀਜ਼ ਤੇ ਸ਼ਾਇਦ ਅੱਗੇ ਦਿੱਤੀ ਹੋਈ ਹੈ ਡਰਾਈਵਿੰਗ ਟੈਸਟ ਲਈ, ਉਹਦੇ ਵਿੱਚ ਇਹਨਾਂ ਦਾ ਕੋਈ ਰੈਂਟ ਬਕਾਇਆ ਪਿਛਲੇ ਕੁਝ ਸਮੇਂ ਤੋਂ, ਜੋ ਦੱਸਿਆ ਸਰਪੰਚ ਸਾਹਿਬ ਨੇ, ਉਸ ਰੋਸ ਦੇ ਵਿੱਚ ਇਹ ਜਿਹੜਾ ਟਰੈਕ ਹੈ ਇਹ ਪੰਚਾਇਤ ਵੱਲੋਂ ਬੰਦ ਕਰ ਦਿੱਤਾ ਗਿਆ। ਤੇ ਹੁਣ ਅਸੀਂ ਆ ਕੇ ਜਦੋਂ ਸਰਪੰਚ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਤੇ ਅਧਿਕਾਰੀਆਂ ਨਾਲ ਜਿਹੜੇ RTA ਨੂੰ ਡੀਲ ਕਰਦੇ ਨੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਹਾਂ ਬਕਾਇਆ ਹੈਗਾ। ਫਿਰ ਸਰਪੰਚ ਸਾਹਿਬ ਨੇ ਮੰਗ ਕੀਤੀ ਆ ਵੀ ਸਾਡਾ ਜਿਹੜਾ ਹੁਣ ਤੱਕ ਦਾ ਜਿੰਨਾ ਵੀ ਇਹਦਾ ਰੈਂਟ ਦਾ ਬਕਾਇਆ ਰਹਿੰਦਾ ਵੀ ਉਹ ਰਿਲੀਜ਼ ਕਰ ਦਿੱਤਾ ਜਾਵੇ ਤੇ ਟਾਈਮਲੀ ਜਿਹੜਾ ਹੈਗਾ ਸਾਲ ਦੇ ਸਾਲ ਜਿਹੜਾ ਇਹਦਾ ਕਿਰਾਇਆ ਹੈਗਾ ਪੰਚਾਇਤ ਦੇ ਖਾਤੇ ਵਿੱਚ ਆ ਜਾਣਾ ਚਾਹੀਦਾ। ਇਹਨਾਂ ਨੇ ਇਹ ਮੰਗ ਕੀਤੀ ਹੈ। ਮੈਂ ਉੱਚ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਮਤਲਬ 15 ਦਿਨ ਦਾ ਟਾਈਮ ਮੰਗਿਆ ਹੈਗਾ। ਜਿਸ ਦਿਨ ਇਹ ਸਾਨੂੰ ਐਪਲੀਕੇਸ਼ਨ ਪਲੱਸ ਲੀਜ਼ ਡੀਡ ਦੀ ਕਾਪੀ ਇਹ ਦੋਨੋਂ ਸਾਨੂੰ ਪ੍ਰੋਵਾਈਡ ਜਿਸ ਦਿਨ ਕਰ ਦੇਣਗੇ, ਉਸ ਤੋਂ 15 ਦਿਨ ਦੇ ਅੰਦਰ ਅੰਦਰ ਜਿਹੜੀ ਪੇਮੈਂਟ ਹੈ ਪੰਚਾਇਤ ਨੂੰ ਜਿਹੜੀ ਹੈ ਜਾਰੀ ਹੋਊਗੀ ਜੀ। ਤੇ ਇਹਨਾਂ ਨੇ ਸਾਡੇ ਇਸ ਗੱਲ ਨੂੰ ਮੰਨਦੇ ਹੋਏ ਜਿਹੜਾ ਇਹ ਬੰਦ ਕੀਤਾ ਸੀਗਾ ਲੌਕ ਖੋਲ੍ਹ ਦਿੱਤਾ ਤੇ ਆਮ ਦਿਨਾਂ ਵਾਂਗੂ ਜਿਵੇਂ ਕੰਮ ਚੱਲਦਾ ਹੈ ਤੇ ਕੰਮ ਸ਼ੁਰੂ ਹੋ ਚੁੱਕਿਆ। ਬਾਕੀ ਅਸੀਂ ਇਸ ਮਸਲੇ ਦੇ ਵਿੱਚ ਆਸ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਆਪਣੀ ਜਿਹੜੀ ਦਰਖਾਸਤ ਹੈ ਉਹ ਸਾਨੂੰ ਦੇਣਗੇ ਤੇ ਅਸੀਂ ਇਹਦੀ ਅਗਲੀ ਕਾਰਵਾਈ ਕਰਕੇ ਪੇਮੈਂਟ ਜਿਹੜੀ ਹੈ ਪੰਚਾਇਤ ਨੂੰ ਰਿਲੀਜ਼ ਕਰਾ ਸਕਦੇ ਹਾਂ।
ਸਰ, ਪਬਲਿਕ ਡੇਢ ਘੰਟਾ ਤਕਰੀਬਨ ਹਰਾਸ ਹੋਈ ਹੈ ਜੀ, ਕੀ ਇਹ ਕਾਰਵਾਈ ਜਾਇਜ਼ ਸੀ?
ਦੇਖੋ, ਇਸ ਬਾਰੇ ਜਿਹੜਾ ਹੈਗਾ ਕੋਈ ਪ੍ਰੀ ਨੋਟਿਸ ਸਾਡੇ ਧਿਆਨ 'ਚ ਨਹੀਂ ਸੀਗਾ। ਜੇ ਸਾਨੂੰ ਇਹ ਗੱਲ ਪਹਿਲਾਂ ਧਿਆਨ 'ਚ ਆ ਜਾਂਦੀ ਵੀ ਇਸ ਤਰ੍ਹਾਂ ਦਾ ਮੈਟਰ ਚੱਲ ਰਿਹਾ, ਤਾਂ ਹੋ ਸਕਦਾ ਹੈ ਇਹੋ ਜਿਹੇ ਹਾਲਾਤ ਨਾ ਪੈਦਾ ਹੁੰਦੇ। ਅਸੀਂ ਪਹਿਲਾਂ ਹੀ ਸਰਪੰਚ ਸਾਹਿਬ ਨਾਲ ਜਾਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਅਸੀਂ ਪਹਿਲਾਂ ਹੀ ਕਰ ਦੇਣਾ ਸੀ।
ਪਰ ਪੰਚਾਇਤ ਕਹਿੰਦੀ ਅਸੀਂ ਨੋਟਿਸ ਦਿੱਤੇ, ਦੋ ਵਾਰੀ ਨੋਟਿਸ ਦੇ ਚੁੱਕੇ ਹਾਂ, ਆਰਟੀਓ ਆਫਿਸ ਤੱਕ ਜਾ ਚੁੱਕੇ ਹਾਂ ਤੇ ਸੀਰੀਅਸ ਨਹੀਂ ਲੈਂਦੇ ਜੀ ਮੈਟਰ ਨੂੰ। ਹੁਣ ਇੱਦਾਂ ਲੋਕ ਖੱਜਲ ਹੋਏ ਆ ਜੀ।
ਦੇਖੋ, ਹਾਇਰ ਅਥਾਰਟੀਜ਼ ਦੇ ਵਿੱਚ ਜ਼ਿਲ੍ਹੇ ਲੈਵਲ ਤੇ ਉੱਥੇ ਗੱਲਬਾਤ ਹੋਈ ਹੈ ਇਹਦੇ ਬਾਰੇ। ਦੇਖੋ, ਸਾਡੇ ਕੋਲ ਪਹਿਲਾਂ ਵੀ ਦੱਸਿਆ ਵੀ ਕੋਈ ਨੋਟਿਸ ਨਹੀਂ ਸੀਗਾ। ਜੇ ਕਿਤੇ ਧਿਆਨ 'ਚ ਪਹਿਲਾਂ ਇਹ ਗੱਲ ਆ ਜਾਂਦੀ ਤਾਂ ਹੋ ਸਕਦਾ ਅਸੀਂ ਇਹਨਾਂ ਦੇ ਨਾਲ ਜਾ ਕੇ ਉੱਥੇ ਜੋ ਵੀ ਪ੍ਰੋਸੀਜਰ ਹੈਗਾ, ਦੇਖੋ ਡਾਕੂਮੈਂਟਰੀ ਹੈਗਾ, ਗਵਰਨਮੈਂਟ ਲੈਵਲ ਤੋਂ ਪੈਸੇ ਆਣੇ ਆ, ਕਿਸੇ ਦੇ ਅਕਾਊਂਟ ਦੇ ਵਿੱਚੋਂ ਨਹੀਂ ਆਣੇ, ਉਹਦਾ ਥੋੜਾ ਟਾਈਮ ਕੰਜ਼ਿਊਮਿੰਗ ਹੁੰਦਾ, ਪਰ ਠੀਕ ਹੈ, ਉਹਨਾਂ ਦੇ ਕਿਸੇ ਰੁਝੇਵੇਂ ਜਾਂ ਕੀ ਕਾਰਨ ਹੈ ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਵੀ ਕਿਸ ਕਾਰਨ ਇਹ ਟਾਈਮ ਲੱਗਿਆ। ਬਟ ਮੈਂ ਇਨਸ਼ੋਰ ਕਰਦਾ ਵੀ ਜਿਹੜੇ ਆਰਟੀਏ ਸਾਹਿਬ ਨੇ, ਐਸਡੀਐਮ ਸਾਹਿਬ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਟਾਈਮਲੀ ਇਹ ਅੱਗੇ ਤੋਂ ਜਿਹੜਾ ਇਹਦਾ ਪ੍ਰੋਸੀਜਰ ਹੈ ਸਟਾਰਟ ਕਰਕੇ ਇਹਨਾਂ ਦੀ ਪੇਮੈਂਟ ਅਸੀਂ ਈਅਰਲੀ ਰਿਲੀਜ਼ ਕਰਾ ਦਿਆ ਕਰਾਂਗੇ।
ਸਰ, ਹੁਣ 15 ਦਿਨ ਤੱਕ ਹੋ ਜੂਗੀ ਰਿਲੀਜ਼? ਨਹੀਂ ਤਾਂ 15 ਦਿਨ ਬਾਅਦ ਦੁਬਾਰਾ ਪੰਚਾਇਤ ਕਹ ਰਹੀ ਅਸੀਂ ਲੌਕ ਲਗਾ ਦੂੰਗੇ ਜੀ।
ਦੇਖੋ, ਗੱਲ ਇਸ ਤਰ੍ਹਾਂ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੇ ਦੋ ਡਾਕੂਮੈਂਟ ਸਾਨੂੰ ਦੇਣੇ ਨੇ। ਇੱਕ ਤਾਂ ਹੁਣ ਤੱਕ ਦਾ ਰਿਟਰਨ ਦੇ ਵਿੱਚ ਵੀ ਇਹਨਾਂ ਦਾ ਕੀ ਬੈਲੈਂਸ ਹੈ, ਕੱਲ੍ਹ ਨੂੰ ਇਹ ਨਾ ਹੋਵੇ ਨਾ ਇਹ ਕਹਿਣ ਜੀ ਸਾਡੇ ਇੰਨੇ ਪੈਸੇ ਨਹੀਂ ਇੰਨੇ ਸੀ।
ਹਾਂਜੀ,
ਅਸੀਂ ਆਪਣੇ ਅਕਾਊਂਟਸ ਨਾਲ ਟੈਲੀ ਕਰਾ ਲਾਂਗੇ। ਫਿਰ ਜਿਹੜੀ ਲੀਜ਼ ਹੈ ਇਹਨਾਂ ਦੀ, ਜਿਹਦੇ 'ਚ ਲਿਖਿਆ ਹੋਇਆ ਵੀ ਕਿੰਨੇ ਟਾਈਮ ਦੀ ਲੀਜ਼ ਹੈ, ਕਦੋਂ ਕਦੋਂ ਪੇਮੈਂਟ ਦੇ ਵਿੱਚ ਵਾਧਾ ਹੈ, ਉਹ ਸਾਰੀਆਂ ਉਹ ਸ਼ਰਤਾਂ ਨਾਲ ਮਿਲਾਨ ਕਰਕੇ ਇਹਨਾਂ ਦੀ ਐਪਲੀਕੇਸ਼ਨ ਰਿਸੀਟ ਹੋਣ ਤੋਂ 15 ਦਿਨ ਦੇ ਅੰਦਰ ਅੰਦਰ।
ਸਤੀਸ਼ Jindal ਹੈ ਜੀ।
thank you.
ਜਿਹੜਾ ਇੱਕ ਹਾਂ ਤੁਸੀਂ ਟਰੈਕ ਤੇ ਆਏ ਹੋ, ਡਰਾਈਵਿੰਗ ਲਾਇਸੈਂਸ ਟਰੈਕ ਦੇ ਉੱਤੇ, ਇੱਥੇ ਤਾਲਾ ਲਗਾਇਆ ਹੋਇਆ ਪੰਚਾਇਤ ਨੇ।
ਹਾਂਜੀ,
ਹੋਰ ਵੀ ਬਹੁਤ ਸਾਰੇ ਲੋਕ ਟਰਾਈਆਂ ਦੇਣ ਲਈ ਖੜੇ ਆ, ਤੁਸੀਂ ਵੀ ਖੜੇ ਆ, ਕੀ ਕਹਿਣਾ ਸਰ ਅੱਜ ਦੇ?
ਇਹਦਾ ਜੀ ਹੁਣ ਜੇ ਪੰਚਾਇਤ ਵੀ ਉਹ ਕਹਿੰਦੇ ਅਸੀਂ ਵੀ ਗੌਰਮੈਂਟ ਆ, ਉਧਰੋਂ ਮੂਹਰੇ ਵਾਸਤਾ ਵੀ ਗੌਰਮੈਂਟ ਨਾਲ ਇਹਨਾਂ ਦਾ।
ਜੀ।
ਜੇ ਹੁਣ ਕਿਸੇ ਨੇ ਕਿਰਾਇਆ ਦੇਣਾ ਵਾ ਜਾਂ ਕਿਸੇ ਨੇ ਕਿਰਾਇਆ ਲੈਣਾ ਵਾ, ਤਾਂ ਇਹ ਦੋਵੇਂ ਜਸਟੀਫਾਈਡ ਆ।
ਜੀ।
ਗੌਰਮੈਂਟ ਦਾ ਵੀ ਫਰਜ਼ ਬਣਦਾ ਕਿਸੇ ਨੂੰ ਪੈਸਾ ਦੇਵੇ ਨਾ, ਤੇ ਪੰਚਾਇਤ ਦਾ ਵੀ ਫਰਜ਼ ਬਣਦਾ ਕਿ ਆਪਣੇ ਪੈਸਾ ਨਾ ਛੱਡੇ।
ਜੀ। ਜੀ। ਤੇ
ਤੇ ਪਬਲਿਕ ਖਰਾਬ ਹੋ ਰਹੀ ਹੋਈ ਜਾਵੇ, ਕੋਈ ਗੱਲ ਨਹੀਂ।
ਕਿੰਨਾ ਚਿਰ ਤੁਹਾਨੂੰ ਖੜ੍ਹਿਆਂ ਨੂੰ ਹੋ ਗਿਆ?
ਮੈਂ 9 ਵਜੇ ਤਾਂ ਪੂਰੇ ਦਾ ਆਇਆ ਹੋਇਆ ਜੀ।
9 ਵਜੇ ਦੇ ਆਏ ਹੋ। ਕਾਹਦੀ ਟਰਾਈ ਸੀ ਤੁਹਾਡੀ, ਕਾਰ ਦੀ?
ਮੇਰੀ ਟਰਾਈ ਨਹੀਂ, ਮੇਰੀ ਡਰਾਈਵਿੰਗ ਲਾਇਸੈਂਸ ਦੀ ਫੋਟੋ ਹੋਣੀ ਸੀਗੀ, ਰੀਨਿਊ ਕਰਾਉਣਾ ਲਾਇਸੈਂਸ, ਤੇ ਫੋਟੋ ਵਾਸਤੇ ਮੈਂ ਖੜ੍ਹਾ ਇੱਥੇ।
ਓਕੇ। ਹੋਰ ਵੀ ਬਹੁਤ ਸਾਰੇ ਤੁਹਾਡੇ ਵਰਗੇ ਲੋਕ ਖੜੇ ਆ?
ਸਾਰੇ ਖੜੇ ਇੱਥੇ।
ਠੀਕ ਹੈ ਜੀ, ਓਕੇ।
ਫਿਲੌਰ ਤੋਂ ਅਜੇ ਸਿੰਘ ਨਾਗੀ ਦੀ ਰਿਪੋਰਟ, Punjabi Jagran.